ਸ਼ਰਮਾ ਜੀ, ਉਹ ਤਿਆਰ ਰਹਿਣਗੇ। ਅਤਿੰਦਰਪਾਲ ਘੱਗਾ ਜੀ ਪਹਿਲਾਂ 4 ਮਿੰਟ ਲਈ।
ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝੇ ਮੋਰਚੇ ਦੇ
ਇੱਕ ਮਿੰਟ ਜੀ, ਮਾਫੀ ਮੰਗਦੇ ਆ, ਪ੍ਰੈਸ ਵਾਲੇ ਸਾਥੀ ਆਏ ਆ, ਸਾਰੇ ਸਾਥੀਆਂ ਨੂੰ ਬੇਨਤੀ ਹੈ, ਸਾਥੀ ਗੁਰਜੀਤ ਜੀ ਕਿਰਪਾ ਕਰਕੇ ਬੈਠ ਜਾਓ। ਜਿਹੜੇ ਬਾਹਰ ਵੀ ਸਾਥੀ ਨੇ, ਅਪੀਲ ਮੰਨ ਕੇ ਆ ਜਾਓ ਯਾਰ, ਆ ਜਾਓ। ਜੇਕਰ ਆਪਾਂ ਇਹ ਤਾਂ ਦਰਖਤਾਂ ਦੇ ਹੇਠਾਂ ਖੜੇ ਰਹੇ, ਫਿਰ ਸਮਝ ਲਓ ਸਰਕਾਰ ਝੁਕਣ ਵਾਲੀ ਨਹੀਂ ਹੈਗੀ। ਸਰਕਾਰ ਸਾਡਾ ਦਮਖਮ ਹਰ ਪੱਖ ਤੋਂ ਪਰਖਦੀ ਹੈ ਕਿ ਅਸੀਂ ਪੰਡਾਲ 'ਚ ਕਿੰਨੇ ਆ, ਬਾਹਰ ਕਿੰਨੇ ਆ। ਸਾਰੀ ਸੀਆਈਡੀ ਇਹੀ ਕੰਮ ਕਰਦੀ ਹੈ। ਸਾਰੇ ਸਾਥੀ ਪੰਡਾਲ ਦੇ ਵਿੱਚ ਆ ਕੇ ਬੈਠੋ, ਆਪਣੇ ਝੰਡਿਆਂ ਨੂੰ ਸੈੱਟ ਕਰੋ ਤੇ ਨਾਅਰਿਆਂ ਦਾ ਜਵਾਬ ਦੇਣਾ, ਨਾਲ ਫੋਟੋ ਕਰਨੀ ਹੈ ਪ੍ਰੈਸ ਵਾਲੇ ਸਾਥੀ ਨੇ। ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨਾਂ ਦਾ ਏਕਾ ਜਿੰਦਾਬਾਦ, ਪੰਜਾਬ ਦੇ ਮੁਲਾਜ਼ਮਾਂ ਪੈਨਸ਼ਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪੰਜਾਬ ਦੇ ਕੱਚੇ ਵਰਕਰਾਂ ਨੂੰ ਪੱਕਾ ਕਰੋ, ਮਿਡ ਡੇ ਮੀਲ, ਆਸ਼ਾ, ਆਂਗਣਵਾੜੀ ਦੇ ਉੱਤੇ ਘੱਟੋ ਘੱਟ ਉਜਰਤਾਂ ਲਾਗੂ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਜਾਮ ਕੀਤਾ ਡੀਏ ਸ਼ੁਰੂ ਕਰੋ, ਪੇ ਕਮਿਸ਼ਨ ਦੇ ਬਕਾਏ ਤਿੰਨਾਂ ਕਿਸ਼ਤਾਂ ਵਿੱਚ ਅਦਾ ਕਰੋ, ਪੇਂਡੂ ਭੱਤਾ, ਬਾਰਡਰ ਭੱਤਾ ਤੇ ਹੋਰ ਬੰਦ ਕੀਤੇ ਭੱਤੇ ਸ਼ੁਰੂ ਕਰੋ। ਸਾਡਾ ਏਕਾ ਜ਼ਿੰਦਾਬਾਦ। ਹਰੇਕ ਤਰ੍ਹਾਂ ਦੇ ਮੁਲਾਜ਼ਮਾਂ ਨੂੰ ਉਹਨਾਂ ਦੇ ਵਿਭਾਗਾਂ ਵਿੱਚ ਪੱਕਾ ਕਰੋ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ। ਚਲੋ ਸਾਥੀ ਤਿੰਦਰ ਜੀ।
ਪੰਜਾਬ ਦੇ ਕੋਨੇ-ਕੋਨੇ ਤੋਂ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਆਪਦੀਆਂ ਮੰਗਾਂ ਨੂੰ ਉਭਾਰਨ ਦੇ ਲਈ ਮੋਹਾਲੀ 'ਚ ਇਕੱਠੇ ਹੋਏ ਮੁਲਾਜ਼ਮ ਭੈਣਾਂ ਤੇ ਵੀਰੋ, ਜਿਸ ਵੇਲੇ 'ਚ ਅਸੀਂ ਅੱਜ ਦੀ ਇਹ ਵੱਡਾ ਇਕੱਠ ਕਰ ਰਹੇ ਹਾਂ, ਰੈਲੀ ਕਰ ਰਹੇ ਹਾਂ, ਤਾਂ ਸਾਨੂੰ ਦੇਖਣਾ ਚਾਹੀਦਾ ਕਿ ਪੰਜਾਬ ਦੇ ਵਿਧਾਨ ਸਭਾ ਦੇ ਅੰਦਰ ਇੱਕ ਮਾਹੌਲ ਹੈ ਤੇ ਇੱਕ ਮਾਹੌਲ ਪੰਜਾਬ ਦੇ ਵਿਧਾਨ ਸਭਾ ਦੇ ਬਾਹਰ ਸਮੁੱਚੇ ਪੰਜਾਬ ਦੇ ਵਿੱਚ ਹੈ। ਪਿਛਲੇ 21 ਤਰੀਕ ਤੋਂ ਸੈਸ਼ਨ ਦੇ ਵਿੱਚ ਸਿਰਫ ਤੇ ਸਿਰਫ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ, ਸਮੇਂ ਨੂੰ ਲੈ ਕੇ ਬੋਲਣ ਦੇ ਉੱਤੇ ਤਕਰਾਰ, ਪੰਜਾਬ ਦੇ ਲੋਕਾਂ ਦਾ ਤੇ ਉਹਨਾਂ ਲੋਕਾਂ ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਦਾ, ਉਹਨਾਂ ਦੇ ਮੰਗਾਂ ਮਸਲਿਆਂ ਦਾ ਹਕੀਕੀ ਰੂਪ 'ਚ ਕੋਈ ਵੀ ਅਰਥ ਹੈ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਨਜ਼ਰ ਨਹੀਂ ਆਇਆ ਹੁਣ ਤੱਕ। ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ, ਹੁਣ ਇਹ ਕੋਈ ਮੰਗ ਨਹੀਂ ਹੈ ਕਿ ਤੁਸੀਂ ਸਾਡੀ ਪੁਰਾਣੀ ਪੈਨਸ਼ਨ ਦੀ ਜਿਹੜਾ ਪੰਜਾਬ 'ਚ ਲਾਗੂ ਕਰੋ, ਨੋਟੀਫਿਕੇਸ਼ਨ ਹੋ ਚੁੱਕਿਆ ਹੈ ਤੇ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਦੇ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰਨਾ। ਤਾਂ ਇਹ ਉਹ ਸਰਕਾਰ ਜਿਹੜੇ ਆਪਦੇ ਹੀ ਨੋਟੀਫਿਕੇਸ਼ਨ ਨੂੰ ਲਾਗੂ ਕਰਨ ਤੋਂ ਪਿਛਲੇ 2.5 ਸਾਲਾਂ ਤੋਂ ਭੱਜੀ ਹੋਈ ਆ। ਪੰਜਾਬ ਦੇ ਮੁਲਾਜ਼ਮਾਂ ਦੇ ਕੱਟੇ ਹੋਏ ਭੱਤਿਆਂ ਦੀ ਬਹਾਲੀ ਹੋਵੇ, ਇੱਥੇ ਮਾਣ ਭੱਤਾ ਵਰਕਰਾਂ ਦੇ ਉੱਤੇ ਘੱਟੋ ਘੱਟ ਉਜਰਤਾ ਲਾਗੂ ਕਰਨ ਦਾ ਮਾਮਲਾ ਹੋਵੇ, ਪੇ ਕਮਿਸ਼ਨ ਦੇ ਬਕਾਏ ਦੇਣ ਦਾ ਮਾਮਲਾ ਹੋਵੇ, ਸਾਲਾਂ ਬੱਧੀ ਉਹਨੂੰ ਟਾਲ ਦਿੱਤਾ ਹੋਵੇ। ਤਾਂ ਪੰਜਾਬ ਦੇ ਵਿਧਾਨ ਸਭਾ ਦੇ ਅੰਦਰ ਜਿੱਥੇ ਆਸ ਹੁੰਦੀ ਹੈ ਕਿ ਅਸੀਂ ਚੁਣ ਕੇ ਆਪਦੇ ਨੁਮਾਇੰਦੇ ਭੇਜਦੇ ਹਾਂ ਤੇ ਪੰਜਾਬ ਦੇ ਮੁਲਾਜ਼ਮਾਂ ਨੇ ਵੱਡੀ ਗਿਣਤੀ 'ਚ 92, ਹੁਣ ਤਾਂ ਤਿੰਨ ਹੋਰ ਜਿਤਾ ਤੇ 95 ਦੀ ਗਿਣਤੀ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਬਣਾ ਕੇ ਦਿੱਤੀ ਕਿ ਕਰੋ ਹੱਲ ਪੰਜਾਬ ਦੇ ਲੋਕਾਂ ਦਾ। ਤੇ ਪੰਜਾਬ ਦੇ ਮੁਲਾਜ਼ਮਾਂ ਨੇ ਵੀ ਤੁਹਾਨੂੰ ਸੱਤਾ ਦੀ ਕੁਰਸੀ ਤੇ ਪਹੁੰਚਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਹੈ। ਪਰ ਪਿਛਲੇ 3 ਸਾਲਾਂ 'ਚ ਜਦੋਂ ਲੋਕਾਂ ਦੇ ਹਕੀਕੀ ਮਸਲੇ ਹੱਲ ਕਰਨ ਦਾ ਤੁਹਾਡੇ ਕੋਲੇ ਕੋਈ ਪ੍ਰੋਗਰਾਮ ਨਹੀਂ, ਉਸ ਕਿਸਮ ਦੀ ਕੋਈ ਤੁਹਾਡੇ ਕੋਲੇ ਦਿਸ਼ਾ ਨਹੀਂ, ਤੁਹਾਡੀ ਕੋਈ ਨੀਤੀ ਨਹੀਂ, ਤਾਂ ਜਿਹੜੀ ਮੈਂ ਕਹੀ ਗੱਲ ਕਿ ਹੁਣ ਪੰਜਾਬ ਦੇ ਬਾਹਰ ਦਾ ਮਾਹੌਲ ਜੋ ਹੋ ਰਿਹਾ ਕਿ ਅਮਿਤ ਸ਼ਾਹ ਤੇ ਯੋਗੀ ਆਦਿੱਤਿਆਨਾਥ ਦੀ ਆਤਮਾ ਇਸ ਭਗਵੰਤ ਮਾਨ ਦੇ ਅੰਦਰ ਵੜ ਚੁੱਕੀ ਆ। ਪਰ ਪੂਰੇ ਪੰਜਾਬ ਨੂੰ, ਜਿਹਨੂੰ ਪੂਰੇ ਦੇਸ਼ ਦੇ ਵਿੱਚ ਇਹ ਮਾਣ ਹੈ ਕਿ ਸੰਘਰਸ਼ਾਂ ਦੇ ਵਿੱਚ ਮੋਹਰੀ ਹੋ ਕੇ ਲੜਦੇ ਨੇ, ਚਾਹੇ ਕਿਸਾਨ ਹੋਣ, ਮਜ਼ਦੂਰ ਹੋਣ ਤੇ ਭਾਵੇਂ ਮੁਲਾਜ਼ਮ ਹੋਣ। ਅਸੀਂ ਸੀਐਮ ਦੇ ਘਰਾਂ ਤੱਕ ਦਾ ਜਿੱਥੇ ਸੌਖੇ ਹੀ ਕਹਿ ਕੇ ਕਿ ਤੁਹਾਡਾ ਘਿਰਾਓ ਕਰਾਂਗੇ, ਬਹੁਤ ਸਾਰੇ ਸੂਬਿਆਂ 'ਚ ਇੱਕ ਸੁਪਨਾ ਹੀ ਹੈ। ਤਾਂ ਅੱਜ ਉਸ ਪੰਜਾਬ ਨੂੰ ਇੱਕ ਪੁਲਿਸ ਸਟੇਟ ਦੇ ਅੰਦਰ ਬਦਲਣ ਦੀ ਇੱਕ ਸਿਫਤੀ ਤਬਦੀਲੀ ਪੰਜਾਬ ਦੀ ਸਰਕਾਰ ਦੇ ਵਿੱਚ ਆਈ ਆ। ਤੁਸੀਂ ਰਾਤੋਂ ਰਾਤ ਗੱਲ ਕਰਨ ਗਏ ਬੰਦਿਆਂ ਨੂੰ ਚੱਕ ਕੇ ਲੈ ਜਾਓ। ਇੱਕ ਕਰਨਲ ਦੇ ਉੱਤੇ ਹਮਲਾ ਹੋਵੇ ਪਟਿਆਲੇ ਦੇ ਵਿੱਚ, ਤੁਸੀਂ ਦੇਖੋ ਸਟੇਟ ਦੇ ਦੋ ਹਥਿਆਰਬੰਦ ਆਰਗੇਨਾਈਜ਼ ਹਿੱਸੇ, ਇਹ ਸਟੇਟ ਕਿੰਨੀ ਕਮਜ਼ੋਰ ਹੈ, ਆਪਦੇ ਉਹਨਾਂ ਦੋ ਹਿੱਸਿਆਂ ਦਾ ਮਾਮਲਾ ਸੁਲਝਾ ਨਹੀਂ ਸਕਦੀ, ਤੁਹਾਡੇ ਮਾਮਲਿਆਂ ਨੂੰ ਕੀ ਹੱਲ ਕਰਾ ਕੇ ਲੈ ਆਉਣਗੇ? ਉੱਥੇ ਵੀ ਸਮਝੌਤਾ ਕਰਾਉਣ 'ਚ ਲੱਗੇ ਹੋਏ ਆ। ਤਾਂ ਇੱਥੇ ਪੂਰੇ ਦਾ ਪੂਰਾ ਇੱਕ ਮਾਹੌਲ ਇਸ ਤਰੀਕੇ ਦੇ ਨਾਲ ਸਿਰਜਿਆ ਜਾ ਰਿਹਾ ਹੈ ਕਿਸਾਨਾਂ ਦੇ ਰਾਹੀਂ ਕਿ ਸ਼ਾਇਦ ਪੰਜਾਬ ਦਾ ਸਮੁੱਚਾ ਵਿਕਾਸ ਆ ਸ਼ੰਭੂ ਤੇ ਖਨੌਰੀ ਤੋਂ ਪਰਲੇ ਪਾਸੇ ਰੁਕਿਆ ਹੋਇਆ ਸੀ ਇਹਨਾਂ ਧਰਨੇ ਮੁਜ਼ਾਹਰਿਆਂ ਕਰਕੇ। ਇਸ ਕਰਕੇ ਮੁਲਾਜ਼ਮ ਸਾਥੀਓ, ਇਹ ਪੂਰੇ ਦਾ ਪੂਰਾ ਇੱਕ ਨੈਰੇਟਿਵ, ਇੱਕ ਪ੍ਰੋਪੇਗੈਂਡਾ ਖੜਾ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਆ ਜਿਹੜੇ ਧਰਨੇ ਮੁਜ਼ਾਹਰੇ ਪੰਜਾਬ 'ਚ ਹੁੰਦੇ ਨੇ, ਇਹ ਪੰਜਾਬ ਦਾ ਵਿਕਾਸ ਇਸ ਕਰਕੇ ਰੁਕਿਆ। ਤਾਂ ਇਹ ਕੋਈ ਵੱਡੀ ਦੂਰ ਦੀ ਗੱਲ ਨਹੀਂ ਕਿ ਅੱਜ ਜਿਹੜਾ ਉਹ ਅਟੈਕ ਉਹ ਸੰਯੁਕਤ ਕਿਸਾਨ ਮੋਰਚੇ ਨੂੰ ਤੋੜਨ ਦੇ ਉੱਤੇ ਲੱਗਿਆ, ਤਾਂ ਉਹ ਕੱਲ ਨੂੰ ਇਸ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਮੋਰਚੇ ਦੇ ਖਿਲਾਫ ਵੀ ਆਉਣਾ ਹੈ। ਇਸ ਕਰਕੇ ਜੇ ਪੰਜਾਬ ਨੇ ਪੰਜਾਬ ਸਰਕਾਰ ਨੇ ਆਪਣੀ ਨੀਤੀ 'ਚ ਇੱਕ ਸਿਫਤੀ ਤਬਦੀਲੀ ਲਿਆਂਦੀ ਹੈ ਕਿ ਦਰੜ ਦਿਓ ਬੁਲਡੋਜ਼ਰਾਂ ਦੇ ਨਾਲ, ਚਾੜ੍ਹ ਦਿਓ ਪੁਲਿਸ ਦੀਆਂ ਧਾੜਾਂ ਕਹਿ ਕੇ ਕਿ ਆਹ ਗੈਂਗਸਟਰ ਹੈ, ਜਿਹਨੂੰ ਮਰਜ਼ੀ ਗੋਲੀ ਮਾਰ ਕੇ ਦਿਨੇ ਤੁਸੀਂ ਮੁਕਾ ਦਿਓ। ਇਸ ਕਰਕੇ ਪੰਜਾਬ ਦੇ ਮੁਲਾਜ਼ਮਾਂ ਨੂੰ ਆਪਦੀ ਸੰਘਰਸ਼ਾਂ ਦੀ ਨੀਤੀ 'ਚ ਇੱਕ ਸਿਫਤੀ ਤਬਦੀਲੀ ਲੈ ਕੇ ਆਉਣੀ ਪਊਗੀ। ਜਿਹੜੀ ਸਾਡੀ ਬੋਲਣ ਦੀ ਆਜ਼ਾਦੀ ਇਹ ਖੋਹਣ ਦੇ ਉੱਤੇ ਲੱਗੇ ਹੋਏ ਨੇ, ਉਹ ਜ਼ਿਲ੍ਹਿਆਂ ਦੇ ਵਿੱਚ, ਸਟੇਟ ਦੇ ਵਿੱਚ ਅਸੀਂ ਉਸ ਨੂੰ ਬਚਾਉਣ ਦੀ ਵੀ ਲੜਾਈ ਲੜਨੀ ਹੈ ਤੇ ਨਾਲੋਂ ਨਾਲ ਆਪਦੀਆਂ ਮੰਗਾਂ ਦੀ ਪ੍ਰਾਪਤੀ ਦੇ ਵਾਸਤੇ ਹੋਰ ਤਕੜੇ ਹੋ ਕੇ, ਹੋਰ ਸਿਰ ਜੋੜ ਕੇ ਬੈਠੀਏ ਕਿ ਪੰਜਾਬ ਦੇ ਉਹ ਮੁਲਾਜ਼ਮ ਜਿਹੜੇ ਹਜੇ ਸ਼ਾਇਦ ਸਾਡੇ ਘੇਰੇ ਤੋਂ ਬਾਹਰ ਨੇ, ਕਿਵੇਂ ਤਕੜਾ ਕਰਕੇ ਅਸੀਂ ਆ ਸਿਰਫ 1.5-2 ਸਾਲ ਹੈ ਸਾਡੇ ਕੋਲੇ, ਤਾਂ ਇਸੇ 1.5-2 ਸਾਲ ਦੇ ਵਿੱਚ ਤਾਂ ਬੀਜੇਪੀ ਜਿਸ ਤਰੀਕੇ ਦੇ ਨਾਲ ਚੜ੍ਹੀ ਆ ਰਹੀ ਹੈ, ਉਹਦਾ ਬੁਲਡੋਜ਼ਰ ਚੜ੍ਹ ਕੇ ਆ ਰਿਹਾ। ਇਸ ਕਰਕੇ ਮੁਲਾਜ਼ਮਾਂ ਨੂੰ ਇਸ ਨੂੰ ਚੁਣੌਤੀ ਵਜੋਂ ਲੈ ਕੇ ਆਉਣਾ ਚਾਹੀਦਾ ਤੇ ਵੱਡੀ ਤਬਦੀਲੀ ਆਪਦੇ ਸੰਘਰਸ਼ੀ ਪ੍ਰੋਗਰਾਮਾਂ ਦੇ ਵਿੱਚ, ਉਹ ਭਾਵੇਂ ਜੇਲ੍ਹਾਂ ਹੋਣ, ਉਹ ਪਰਚੇ ਹੋਣ, ਜੀ ਸਦਕੇ ਉਹਨਾਂ ਦਾ ਸਵਾਗਤ ਕਰੀਏ ਤੇ ਪੂਰੇ ਤਕੜੇ ਜੇਰੇ ਦੇ ਨਾਲ ਇਸ ਮੁਲਾਜ਼ਮ ਸੰਘਰਸ਼ਾਂ ਨੂੰ ਅੱਗੇ ਲੈ ਕੇ ਜਾਈਏ। ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝੇ ਮੋਰਚੇ ਦੀ ਇਹ ਦਿਨ ਤੱਕ ਤਕੜਾ ਹੋ ਕੇ ਹੋਰ ਮੁਲਾਜ਼ਮਾਂ ਦੀ ਸੰਘਰਸ਼ਾਂ ਨੂੰ ਅੱਗੇ ਵਧਾਊਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਧੰਨਵਾਦ ਜੀ ਸਾਥੀ ਤਿੰਦਰਪਾਲ ਜੀ ਦਾ।